ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਮਲਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ ਤੇ ਅੱਜ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ। ਦੋਵੇਂ ਸੋਹਣੀਆਂ ਵੈੜਾਂ ਵਾ, ਇੱਕ ਸੂਈ ਆ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਹੋਰ ਨਾਮ ਆਪਣਾ ਸ਼ੀਰਾ ਹੈ, ਪਿੰਡ ਕਾਲਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਚਮਿਆਰੀ ਦੇ ਲਾਗੇ ਹੀ ਹੈ ਨਾ ਆਪਣਾ?
ਹਾਂਜੀ, ਚਮਿਆਰੀ ਦੇ ਲਾਗੇ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
84299977।
ਠੀਕ ਹੈ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ ਹਾਂਜੀ, ਵਪਾਰ ਦਾ ਹੀ।
ਠੀਕ ਹੈ।
ਹਾਂਜੀ, ਦੋ ਵੈੜਾਂ, ਇੱਕ ਗੱਭਣ ਤੇ ਇੱਕ ਰਾਤੀ ਸੂਈ ਜੇ ਤਾਜੀ।
ਦੋ ਹੀ ਵੈੜਾਂ ਅੱਜ ਆਪਣੇ ਕੋਲ? ਅੱਛਾ, ਇੱਕ ਰਾਤੀ ਸੂਈ ਹੈ।
ਹਾਂਜੀ
ਠੀਕ, ਚਲੋ ਪਹਿਲਾਂ ਫਿਰ ਆਪਾਂ ਗੱਭਣ ਹੀ ਦਿਖਾ ਦਿੰਦੇ ਹਾਂ, ਫਿਰ ਸੂਈ ਦਿਖਾਉਂਦੇ ਹਾਂ।
ਵੀਰ ਜੀ, ਪਹਿਲਾ ਸੂਆ, ਦੂਜਾ ਸੂਆ ਯਾਰ ਕੀ।
ਹਾਂਜੀ। ਅੱਛਾ, ਦੂਸਰਾ ਸੂਆ ਹੁਣ ਸੂਣਾ ਹੈ ਇਹਨੇ।
ਹਾਂਜੀ, ਠੰਡੀ ਸੀਲ ਆ ਪੂਰੀ, ਐ ਬਰਫ਼ ਜੀ ਲੱਗੀ ਹੈ ਕਿ ਸਮਝ ਲਓ।
ਠੀਕ ਹੈ ਜੀ।
ਹਾਂਜੀ, ਪਹਿਲਾਂ ਨੇ ਇਹਨੇ 23 ਕਿਲੋ ਦਿੱਤਾ ਜੇ, ਐਤਕੀ 26-27 ਕਿਲੋ ਦੀ ਗਰੰਟੀ ਇਹਦੀ ਵੈੜ ਦੀ।
ਕਿੰਨਾ ਚਵਾਇਆ ਪਹਿਲਾਂ ਨੇ ਦੁੱਧ?
23 ਕਿਲੋ।
ਅੱਛਾ, ਤੇ ਐਤਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, 25-26 ਰਮਾਨ ਨਾਲ ਚਵਾਈ ਜਾਊ ਹੱਸ ਕੇ, ਖੁੱਲਾ ਡੁੱਲਾ।
ਠੀਕ ਆ।
ਹਾਂਜੀ, ਟਾਈਮ ਹੈ ਜੀ ਵੀਰ ਜੀ, 1 ਤਰੀਕ ਨੂੰ ਦਿਨ ਪੂਰੇ ਹੋਣੇ ਜੇ ਵੈੜ ਦੇ।
ਤੇ ਟਾਈਮ ਕਿੰਨਾ ਕੁ ਲੈ ਜਾਊ ਅਜੇ? ਅੱਛਾ, ਠੀਕ ਆ।
ਹਾਂਜੀ,
ਇਹ ਮਤਲਬ ਹਫਤਾ 10 ਦਿਨ ਲੈ ਜਾਊਗੀ ਅਜੇ।
ਹਫਤਾ ਪਿਆ ਹਜੇ ਪੂਰਾ।
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ। ਹਫਤੇ ਦੇ ਕਰੀਬ ਟਾਈਮ ਲੈ ਜਾਊਗੀ ਅਜੇ।
ਹਾਂਜੀ
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ। ਅਜੇ ਹਫਤਾ ਜਿਹੜਾ ਇਹਨੇ ਨਾਰਮਲੀ ਲੈ ਜਾਣਾ ਵਾ ਅਜੇ। ਤੇ ਬਾਕੀ ਚੰਗੀ ਤਿਆਰ ਹੋਣੀ, ਚੰਗੇ ਕੱਦ ਕਾਠ ਵਾਲੀ ਹੈ। ਤੋਰ ਦੋ ਵੀਰ ਜੀ, ਥੋੜੀ ਸਿੱਧੀ ਲੰਮੀ ਤੋਰ ਦੋ ਥੋੜੀ। ਥੋੜਾ ਜਿਹਾ ਰੱਸੀ ਦੀ ਆਦਤ ਨਹੀਂ ਆ। ਕਈ ਵਾਰੀ ਗਾਵਾਂ ਪਿੱਛੋਂ ਖੁੱਲੀਆਂ ਖੱਲੀਆਂ ਹੁੰਦੀਆਂ, ਉਹਦੇ ਕਰਕੇ ਫਿਰ ਰੱਸੀ ਦਾ ਥੋੜਾ ਜਿਹਾ ਕਰ ਜਾਂਦੀਆਂ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਤਿਆਰ ਕਰਨ ਦੀ, ਪਛਾਣ ਨੂੰ ਵੀ ਚੰਗਾ ਤਿਆਰ ਕਰਨ ਦੀ। ਬੰਦ ਹੋ ਵੀਰ ਜੀ ਨੂੰ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਮੁੱਲ ਇਹਦਾ 85,000 ਜੀ, ਬਾਕੀ ਮੌਕੇ ਤੇ ਮਾਨਤਾਨ ਕਰਦਾ।
ਅੱਛਾ, ਕਿੰਨਾ ਕਰ ਦੋਗੇ?
ਤੁਸੀਂ ਦੱਸ ਦਿਓ ਜਿੰਨਾ ਤੁਸੀਂ ਹੈ ਪਹਿਲੀ ਵੀਡੀਓ, ਤੁਸੀਂ ਜਿੰਨਾ ਖੋਨਾ।
ਜਾਇਜ਼ ਜਿਹਾ ਤੁਸੀਂ ਕਰ ਦਿਓ ਫਿਰ, ਤੁਸੀਂ ਆਪ ਹੀ ਕਰ ਦਿਓ।
ਹਾਂਜੀ, 78,000 ਦੀ ਦੇ ਦਾਂਗੇ।
ਅੱਛਾ, 78,000 ਦੀ ਦੇ ਦੋਗੇ।
ਹਾਂਜੀ ਹਾਂਜੀ, ਚਲੋ 1000 ਹੋਰ ਕਰ ਦਾਂਗੇ।
ਚਲੋ ਵਿੱਚ 1000 ਛੋਟ ਹੋਰ ਕਰ ਦਿਓ ਫਿਰ। ਠੀਕ ਹੈ ਜੀ।
ਹਾਂਜੀ, 70,000 ਛੋਟ ਛੂਟ ਹੀ ਹੋਣੀ ਜੀ ਹੁਣ, ਮੌਕੇ ਤੇ ਮਾਨਤਾਨ ਕਰ ਦਾਂਗੇ ਕੋਈ ਭਰਾ।
ਇਹ ਦੇ ਦੋਗੇ 77,000 ਦੀ ਜਿਹੜੀ ਕਿ। ਠੀਕ ਹੈ ਜੀ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਮਾਨਤਾਨ ਤੇ ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ
ਉਤਨਾ ਇਹ ਹੈ ਕਿ ਚੰਗੀ ਸੋਹਣੀ ਸਾਂਭੀ ਸੁੰਬੀ ਵੈੜ ਆ ਜਿਹੜੀ।
ਹਾਂਜੀ
ਹੁਣ ਜਿਹੜੀ ਆ ਦੂਸਰੇ ਨੰਬਰ ਤੇ ਜਰਸੀ ਆ ਜਿਹੜੀ, ਤੇ ਮਗਰ ਕੀ ਜੇ ਵੀਰ ਜੀ ਇਹਦੇ?
ਹਾਂਜੀ ਵੀਰ ਜੀ, ਵੱਛਾ ਮਗਰ, ਇਹ ਰਾਤੀ ਸੂਈ ਜੇ।
ਅੱਛਾ, ਰਾਤੀ ਸੂਈ ਆ।
ਹਾਂਜੀ,
ਤੇ ਇਹਦਾ ਕਿੰਨਵਾਂ ਸੂਆ ਜੇ?
ਇਹਦਾ ਦੂਜਾ ਹੈ ਵੀਰ ਜੀ।
ਦੂਸਰਾ ਸੂਆ ਆ।
ਹਾਂਜੀ, 16-17 ਕਿਲੋ ਰਮਾਨ ਨਾਲ ਚਲਾਈ ਜਾਊ, ਚਲਾਈ ਜਾਊ।
ਇਹ ਕਿੰਨਾ ਦੁੱਧ ਚਵਾਈ ਜਾਊਗੀ? ਠੀਕ ਹੈ ਜੀ।
ਹਾਂਜੀ ਹਾਂਜੀ
ਤੋਰ ਦਈਏ ਇੱਕ ਵਾਰੀ ਇਹਨੂੰ ਵੀ। ਫਿਰ ਇਹਦਾ ਤੁਹਾਨੂੰ ਇੱਕ ਵਾਰੀ ਚਵਾ ਵੀ ਤੁਹਾਨੂੰ ਦਿਖਾ ਦਿਆਂਗੇ। ਕੱਦ ਕਾਠ ਇਹਦਾ ਵੀ ਚੰਗਾ ਵਾ, ਥੱਲਿਆਂ ਇਹ ਵੀ ਚੰਗੀ ਤਿਆਰ ਹੋਈ ਆ। ਲੈ ਜਾ, ਥੋੜੀ ਲੰਮੀ ਤੋਰ ਦਿਓ। ਠੀਕ ਹੈ ਵੀਰ ਜੀ, ਲੈ ਆਓ ਜੀ।
ਥਣ ਕਾਫੀ ਪਿਆਰਾ ਵਾ ਜਿਹੜਾ ਇਹਦੇ ਕੋਲ। ਦਿਖਾ ਦਈਏ ਵੀਰ ਜੀ ਚਵਾ ਵੀ ਇਹਦਾ ਇੱਕ ਵਾਰੀ ਫਿਰ। ਹਾਂ, ਦੇਖ ਸਕਦੇ ਤਾਜ਼ੀ ਹੈ ਬਿਲਕੁਲ, ਅਜੇ ਬੱਚੇ ਨੂੰ ਪੂਰੀ ਜਾਂਚ ਨਹੀਂ ਚੁੰਗਣ ਦੀ। ਹਾਂ, ਦੇਖ ਸਕਦੇ ਚਵਾ ਵੀ ਇਹਦਾ। ਬਾਕੀ ਹੈਗੀ ਵੀ ਠੰਡੀ ਧੀਰੀ ਆ ਜਿਹੜੀ ਪੂਰੀ। ਠੀਕ ਹੈ ਜੀ। ਤੇ ਵੀਰ ਜੀ ਇੱਕ ਮਿੰਟ ਥਣ ਵੀ ਇਹਦੇ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ ਲਾਗੇ ਤੋਂ। ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਚੰਗੀ ਤਰ੍ਹਾਂ। ਤੇ ਦੱਸੀਏ ਵੀਰ ਜੀ ਫਿਰ ਇਹਦਾ ਵੀ ਮੁੱਲ ਆਪਾਂ।
ਤੋਰ ਕੇ ਵੀਰ ਜੀ, ਇਹਦਾ ਮੁੱਲ 65,000 ਕਰਦੇ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਆ ਆਪਾਂ?
ਹਾਂਜੀ।
ਜੈਸ ਨੋ ਹੀ ਕਰ ਦਈਏ ਵੀ।
ਜੈਸ ਨੂੰ 62,000 ਦੀ ਦੇ ਦਾਂਗੇ।
62,000 ਦੀ ਦੇ ਦੋਗੇ। ਹੋਰ ਕਰ ਦੋਗੇ ਮਨ?
ਹਾਂਜੀ, ਹੋਰ ਮਾਨਤਾਨ ਤੁਹਾਡਾ ਕਰ ਦਾਂਗੇ, ਤੁਸੀਂ ਦੱਸ ਦਿਓ ਹੁਣ ਇਹ ਵੀ।
60 ਦੀ ਦੇ ਦਈਏ।
ਚਲ ਦੇ ਦਾਂਗੇ, ਹੁਣ ਛੋੜ ਹੀ ਨਹੀਂ ਜੇ 60 ਚੋਂ ਫਿਰ।
ਅੱਛਾ ਜੀ।
ਹਾਂਜੀ।
ਹਜ਼ਾਰ ਕਰ ਦੇ ਕੋਈ ਨੀ।
ਅੱਛਾ, ਹਜ਼ਾਰ 60 ਚੋਂ ਵੀ ਛੱਡ ਦੋਗੇ।
ਛੱਡ ਦੇ, ਛੱਡ।
59,000 ਦੀ ਦੇ ਦਾਂਗੇ ਜੈਸ ਨੂੰ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਕਿ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਚਲੋ ਹੋ ਜਾਊਗਾ ਹਨਾ।
ਹਾਂਜੀ, ਫੋਨ ਲਾਵੇ ਵੀਰ ਭਰਾ ਫਿਰ ਮਾਨਤਾਨ। ਹਾਂਜੀ ਹਾਂਜੀ, ਹੋਏ।
ਪਹਿਲੀ ਵੀਡੀਓ ਵਾ, ਕਿਸੇ ਨੂੰ ਮੋੜਿਓ ਨਾ ਚਲੋ।
ਨਹੀਂ ਨਹੀਂ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਵੀਰ ਜੀ, ਬਸ।
ਬਾਕੀ ਇਹ ਹੈ ਕਿ ਗੱਭਣ ਤੁਹਾਡੇ ਘਰੋਂ ਪਾਸ ਕਰਕੇ ਖੜੇ ਤੇ ਸੂਈ ਤੁਹਾਡੇ ਘਰੋਂ ਤਸੱਲੀ ਕਰਕੇ ਚਵਾਈ ਕਰਕੇ ਖੜੇ ਹਨਾ।
ਹਾਂਜੀ, ਚੈੱਕ ਕਰਕੇ ਸੂਈ ਹਾਂਜੀ, ਚੋ ਕੇ ਕਰੇ। ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇਹ ਰਾਤ ਦੀ ਸੂਈ ਹੈ, ਇਹ ਵੀ ਪਾਸ ਹੀ ਹੋਣੀ ਹੈ, ਇਹ ਵੀ ਕੋਈ ਪਾਸ ਕਰਕੇ ਖੜੇ ਤੇ ਗੱਭਣ ਵੀ ਆ, ਉਹ ਵੀ ਜਿਹੜੀ ਪਾਸ ਕਰਕੇ ਖੜੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।